ਲਓ ਵੀ ਮਿੱਤਰੋ, ਆਪਣੇ ਮੈਸੀ ਦੇ ਲੱਗਣ ਲੱਗੀ ਆ ਫਾਈਬਰ ਛਤਰੀ। ਹੁਣ ਲੱਗੂ ਸਿਰਾ ਗੱਲਬਾਤ।
ਚੌਵੀ ਇੰਚ, ਚੌਵੀ ਇੰਚ ਤੇ।
ਛਤਰੀ ਦੀ ਕਮਾਨੀਆਂ 'ਚ ਸੁਰਾਖ ਹੁੰਦੇ ਪਏ ਆ, ਸਾਹਮਣੇ ਬਾਈ ਲੱਗੇ ਪਏ ਆ। ਯੂ ਪੈਪ ਆਪਣਾ ਲੱਗ ਗਿਆ ਜੀ ਛਤਰੀ ਦਾ, ਫਾਈਬਰ ਰਹਿ ਗਈ ਆ, ਉਹ ਆਪਾਂ ਲਾ ਦੇਣੀ ਆ ਹੁਣੇ। ਬਾਈ ਲੈਣ ਗਿਆ ਉਧਰੋਂ। ਲੁੱਕ ਵੇਖੋ ਕਿੱਡੀ ਘੈਂਟ ਲੱਗਦੀ ਪਈ ਆ। ਧੁੱਪ ਵੀ ਪੈਣ ਡਈ ਉਧਰੋਂ ਥੋੜੀ ਥੋੜੀ।
ਠੀਕ ਹੈ, ਥੱਲੇ ਹੀ ਜਾਂਦਾ ਨਹੀਂ, ਉਹ ਜਾਣ ਦਾ ਹੋਰ ਲੈ ਲਾ। ਕੀ ਜਾਣਾ ਬਾਬਾ, ਲੋੜ ਲੈ ਉਹਨੇ ਦੇ ਕਰਾਂ
ਛੱਡ ਦੇ ਹੁਣ।
ਲਾ ਕੇ ਹਟਾਂਗੇ।
ਲਾ ਕੇ ਨਹੀਂ, ਮੇਰਾ ਹੀ ਨਾ ਜਾਂ ਵੀ ਥੱਲੇ ਆ ਇਹਦੇ ਨਾਲ ਲੱਗ ਜਾਂਦਾ ਕਿ ਨਹੀਂ?
ਨਹੀਂ ਹਲਦਾ ਬਾਬਾ ਜੀ, ਟੈਨਸ਼ਨ ਫ੍ਰੀ ਹੋ ਜਾਓ ਤੁਸੀਂ।
ਆਪਣੀ ਫਾਈਬਰ ਨੂੰ ਰੰਗ ਹੋ ਰਿਹਾ ਜੀ, ਥੱਲੇ ਬਲੈਕ ਤੇ ਉੱਪਰ ਲਾਲ। ਇਧਰ ਨਾਲ ਦੇ ਪਾਸੇ ਕੰਮ ਹੋ ਜਾਂਦਾ ਜਿੱਥੇ ਗ੍ਰਾਈਂਡਰ ਚੱਲਦਾ ਪਿਆ। ਆਪਣਾ ਟਰੈਕਟਰ ਇੱਧਰ ਖੁੱਲਾ। ਛਤਰੀ ਨਵੀਂ ਆ, ਛਤਰੀ ਨੂੰ ਵੈਸੇ ਰੰਗ ਆਉਂਦਾ ਚਿੱਟਾ, ਆਪਾਂ ਆਪਦੀ ਕਸਟਮਾਈਜ਼ ਰੰਗ ਕਰਾਉਣੇ ਪਏ ਆ, ਉੱਪਰ ਲਾਲ ਤੇ ਥੱਲੇ ਕਾਲਾ, ਮੈਟ ਮੈਟ ਬਲੈਕ।
ਮੈਟ ਬਲੈਕ ਵੱਜ ਚੁੱਕਾ ਜੀ ਤੇ ਹੁਣ ਵਾਰੀ ਆ ਲਾਲ ਰੰਗ ਦੀ। ਉਹ ਬਾਈ ਨੇ ਗੰਨ ਰੱਖਤੀ ਆ। ਹੁਣ ਇਹਨੂੰ ਸੁੱਕਣ ਦੀ ਕਰਾਂਗੇ ਵੇਟ। ਆਹ ਹੁੰਦੀ ਪਈ ਹੈ ਜੀ ਉੱਪਰਲੇ ਪਾਸੇ ਦੀ ਸਫਾਈ। ਇੱਕ ਰੌਲਾ ਬਾਹਲਾ ਪੈਣ ਡਿਆ, ਨਾਲ ਦੀ ਦੁਕਾਨ 'ਚ ਗ੍ਰੈਂਡਰ ਚੱਲਦਾ। ਉਹ ਵੀਰ ਆਪਣਾ ਕਰੀ ਜਾਂਦਾ ਲਾਲ ਰੰਗ ਤਿਆਰ। ਲਓ ਜੀ, ਮਾਰਨ ਲੱਗਾ ਰੰਗ। ਹੋ ਜਾਂਦੀ ਛਤਰੀ ਲਾਲੋ ਲਾਲ ਟਮਾਟਰ ਵਰਗੀ। ਇੱਕ ਤਾਂ ਆਂਢ ਗੁਆਂਢ ਰੌਲਾ ਬਾਹਲਾ ਪੈਣ ਡਿਆ। ਰੰਗ ਵਾਲੇ ਬੰਦੇ ਆਪਣੇ ਸ਼ਾਂਤ ਹੀ ਆ, ਆਸੇ ਪਾਸੇ ਦੁਕਾਨਾਂ 'ਚ ਬਾਹਲਾ ਰੌਲਾ। ਲਓ ਜੀ, ਛਤਰੀ ਤਿਆਰ ਆ, ਹੁਣ ਜਦੋਂ ਸੁੱਕੂਗੀ ਤੇ ਕੱਸ ਦਿਆਂਗੇ। ਲਓ ਜੀ, ਛਤਰੀ ਆਪਣੀ ਹੋ ਗਈ ਆ ਫਿੱਟ ਤੇ ਨਟ ਨੁਟ ਕੱਸੀ ਜਾਂਦੇ ਛਤਰੀ ਦੇ। ਰੰਗ ਰੁੰਗ ਜਮਾਂ ਹੀ ਮੈਚ ਕੀਤਾ ਬਾਈ ਨੇ। ਸੋਕੇ 'ਚ ਹੋਰ ਨਾਲ ਰਲੂਗਾ। ਇੱਕ ਆਪਣੇ ਮਗਰਾੜ ਦਾ ਰੰਗ ਡਲ ਜਿਹਾ ਹੋਇਆ ਤਾਂ ਕਰਕੇ, ਪਰ ਰੰਗ ਜਮਾਂ ਓਕੇ ਆ।
ਸਰਾਹ ਲੱਗ ਗਈ ਸਰਾਹ। ਬਾਅਦ ਚੋਂ ਮਗਰਾੜ ਤੇ ਬਹਿਣ ਵਾਲੀ ਫੱਟੀ ਲਾਉਣੀ ਆਪਾਂ। ਆਹ ਫੱਟੀ ਦਾ ਫਰੇਮ ਆ ਤੇ ਆਹ ਫੱਟੀ ਦੀ ਕਾਠੀ ਪਈ ਆ, ਲਾਉਣੇ ਆ ਵਿੱਚੋਂ। ਬਾਈ ਉਹ ਵੀ ਛਤਰੀ ਤਿਆਰ ਕਰੀ ਜਾਂਦੇ ਆ, ਤਾਂ ਟਾਈਮ ਲੱਗੀ ਜਾਂਦਾ। ਕੋਈ ਨਹੀਂ, ਆਪਾਂ ਵੀ ਵਿਹਲੇ ਹੀ ਆ, ਆਪਾਂ ਕਿਹੜਾ ਕਰਨਾ ਜਾ ਕੁਛ।